ਹਮ ਰਾਖਤ ਪਤਸ਼ਾਹੀ ਦਾਵਾ।
ਅਸੀਂ ਤਾਂ ਭਾਈ ਪਾਤਸ਼ਾਹੀ ਦਾਵਾ ਰੱਖਦੇ ਹਾਂ, ਨਵਾਬੀਆਂ ਦਾ, ਜਗੀਰਾਂ ਚੌਧਰੀਆਂ ਦਾ ਦਾਵਾ ਅਸੀਂ ਨਹੀਂ ਰੱਖਦੇ। ਅਸੀਂ ਵੱਡੀ ਮਾਰ ਮਾਰਦੇ ਹਾਂ। ਅਸੀਂ ਤਾਂ ਬਾਦਸ਼ਾਹੀ ਕਰਨੀ ਹੈ, ਅਸੀਂ ਤਾਂ ਪਾਤਸ਼ਾਹੀ ਕਰਨੀ ਹੈ, ਅਸੀਂ ਤਾਂ ਰਾਜੇ ਬਣਨਾ ਹੈ। ਇਹ ਜਿਹੜੇ ਨੌਕਰ ਚਾਕਰ ਵਾਲੇ ਕੰਮ ਹੈ, ਅਸੀਂ ਨਹੀਂ ਕਰਨੇ। ਇਸ ਤਰ੍ਹਾਂ ਦਰਬਾਰਾ ਸਿੰਘ ਨੇ ਉੱਤਰ ਦਿੱਤਾ।
ਜਾਂ ਇਤ ਕੋ ਜਾਂ ਅਗਲੋ ਪਾਵਾ।
ਠੀਕ ਹੈ, ਜੇ ਇੱਥੇ ਪਾਤਸ਼ਾਹੀ ਨਹੀਂ ਮਿਲਦੀ, ਇਸ ਲੋਕ ਵਿੱਚ ਨਹੀਂ ਮਿਲੂਗੀ, ਅਗਾਂਹ ਫਿਰ ਮਰ ਕੇ ਪਰਲੋਕ ਦੇ ਵਿੱਚ ਤਾਂ ਪਾਤਸ਼ਾਹੀ ਪਾਤਸ਼ਾਹ ਦੇਣਗੇ, ਤਾਂ ਉਦੋਂ ਲੈ ਲਵਾਂਗੇ।
ਜੋ ਸਤਿਗੁਰ ਸਿੱਖਨ ਕਹੀ ਬਾਤ।
ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘਾਂ ਨੂੰ ਗੱਲ ਕਹੀ ਹੈ,
ਹੋਗ ਸਾਈ ਨ ਖਾਲੀ ਜਾਤ।
ਹੋ ਹੀ ਨਹੀਂ ਸਕਦਾ ਵੀ ਉਹ ਬਚਨ ਖਾਲੀ ਜਾਣ।
ਧਰੋਵ ਧਰਤ ਆਉ ਧਵਲ ਢੁਲਾਏ।
ਧੂ ਧਰੂ ਜਿਹੜਾ ਤਾਰਾ ਹੈ ਨਾ, ਇਹ ਹਿਲਦਾ ਨਹੀਂ ਹੈ, ਅਡੋਲ ਆ। ਕਹਿੰਦੇ ਧਰੂ ਤਾਰਾ ਵੀ ਹਿੱਲ ਸਕਦਾ ਆ, ਡੋਲ ਸਕਦਾ ਜੀ, ਧਰਤੀ ਵੀ ਡੋਲ ਸਕਦੀ ਹੈ, ਕੁਝ ਵੀ ਹੋ ਸਕਦਾ ਹੈ।
ਸਤਿਗੁਰ ਬਚਨ ਨਾ ਖਾਲੀ ਜਾਏ।
ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨਹੀਂ ਖਾਲੀ ਜਾ ਸਕਦੇ। ਮਹਾਰਾਜ ਨੇ ਕਿਹਾ, ਰਾਜ ਕਰੇਗਾ ਖਾਲਸਾ ਆਪ ਹੀ ਰਹੇ ਨਾ ਕੋਏ। ਉਹ ਜਿਹੜੇ ਬਚਨ ਕਹੇ ਹਨ ਦਰਬਾਰਾ ਸਿੰਘ ਜੀ ਆਂਦੇ, ਕਹਿੰਦੇ ਉਹ ਨਹੀਂ ਖਾਲੀ ਜਾ ਸਕਦੇ। ਮਹਾਰਾਜ ਨੇ ਸਿੱਖਾਂ ਨੂੰ ਬਾਦਸ਼ਾਹੀ ਦੇਣ ਦਾ ਵਾਅਦਾ ਕੀਤਾ, ਬਚਨ ਕੀਤੇ ਨੇ, ਤਾਂ ਕੁਝ ਵੀ ਹੋ ਸਕਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਨਹੀਂ ਖਾਲੀ ਜਾਂਦੇ।
ਪਾਤਸ਼ਾਹ।